ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਲੈ ਕੇ ਹਾਜ਼ਰ ਹੋਏ ਅੱਜ ਦੀ ਬਹੁਤ ਖਾਸ ਅਪਡੇਟ। ਪੰਜਾਬ ਦੇ ਮੁਲਾਜ਼ਮ ਹੁਣ ਦਿੱਲੀ ਦੇ ਵੱਲ ਕੂਚ ਕਰਨਗੇ। ਐਨਪੀਐਸ ਸਕੀਮ ਅਧੀਨ ਕੰਮ ਕਰਦੇ ਪੰਜਾਬ ਦੇ ਹਜ਼ਾਰਾਂ ਮੁਲਾਜ਼ਮਾਂ ਨੇ ਇੱਕ ਮਈ ਨੂੰ ਜਿਹੜਾ ਹੈ ਦਿੱਲੀ ਦੇ ਵਿੱਚ ਚਾਲੇ ਪਾਉਣ ਦਾ ਜਿਹੜਾ ਫੈਸਲਾ ਕਰ ਲਿਆ ਹੈ। ਮੁਲਾਜ਼ਮ ਲਗਾਤਾਰ ਮੰਗ ਕਰਦੇ ਆ ਰਹੇ ਨੇ ਪੁਰਾਣੀ ਪੈਨਸ਼ਨ ਬਹਾਲ ਕੀਤੀ ਜਾਵੇ, ਓਪੀਐਸ ਜਿਹੜੀ ਹੈ ਉਹਨਾਂ ਨੂੰ ਦਿੱਤੀ ਜਾਵੇ, ਪਰ ਇਸ ਮੰਗ ਤੇ ਵੀ ਪੂਰਤੀ ਹੋਣ ਦੀ ਥਾਂ ਤੇ ਜਿਹੜਾ ਭਾਰਤ ਸਰਕਾਰ ਦੇ ਵੱਲੋਂ ਓਪੀਐਫ ਦੀ ਓਪੀਐਸ ਦੀ ਥਾਂ ਤੇ ਯੂਪੀਐਸ ਸਕੀਮ ਲਿਆਉਣ ਤੋਂ ਬਾਅਦ ਮੁਲਾਜ਼ਮਾਂ ਦੇ ਵਿੱਚ ਵੱਡੀ ਬੇਚੈਨੀ, ਵੱਡੇ ਪੱਧਰ ਤੇ ਬੇਚੈਨੀ ਔਰ ਕੇਂਦਰ ਸਰਕਾਰ ਦੇ ਯੂਨੀਫਾਈਡ ਪੈਨਸ਼ਨ ਸਕੀਮ ਦੇ ਵਿਰੁੱਧ ਮੁਲਾਜ਼ਮ ਦਿੱਲੀ ਦੇ ਵਿੱਚ ਇੱਕ ਮਈ ਨੂੰ ਕੌਮੀ ਪੱਧਰੀ ਰੈਲੀ ਕਰਨਗੇ, ਜਿਹਦੇ ਵਿੱਚ ਪੰਜਾਬ ਦੇ ਮੁਲਾਜ਼ਮ ਵੱਡੀ ਗਿਣਤੀ ਦੇ ਵਿੱਚ ਸ਼ਾਮਲ ਹੋਣਗੇ ਔਰ ਮੰਗ ਕੀਤੀ ਜਾਊਗੀ ਵੀ ਓਪੀਐਸ ਉਹਨਾਂ ਨੂੰ ਲਾਗੂ ਕੀਤੀ ਜਾਵੇ, ਭਾਵ ਕਿ ਪੁਰਾਣੀ ਪੈਨਸ਼ਨ ਸਕੀਮ ਜਿਹੜੀ ਹੈ ਉਹਨਾਂ ਨੂੰ ਦਿੱਤੀ ਜਾਵੇ। ਇਹ ਫੈਸਲਾ ਜਿਹੜਾ ਹੈ ਇੱਕ ਮਈ ਨੂੰ ਜਿਹੜਾ ਹੈ ਕੌਮੀ ਪੱਧਰ ਦੀ ਰੈਲੀ ਤੇ ਕਰਨ ਦਾ ਜਿਹੜਾ ਹੈ ਐਨ ਐਮ ਓਪੀਐਸ ਆਰਗੇਨਾਈਜੇਸ਼ਨ ਦੇ ਵੱਲੋਂ ਕੀਤਾ ਗਿਆ ਹੈ। ਜੰਤਰ ਮੰਤਰ ਤੇ ਇੱਕ ਮਈ ਨੂੰ ਦੇਸ਼ ਭਰ ਦੇ ਵਿੱਚ ਐਨਪੀਐਸ ਸਕੀਮ ਜਿਹੜੀ ਹੈ ਕੰਮ ਕਰਦੇ ਮੁਲਾਜ਼ਮ ਇਕੱਠੇ ਹੋਣਗੇ ਅਤੇ ਉੱਥੇ ਆਪਣੇ ਦੁੱਖੜੇ ਸੁਣਾਉਣਗੇ। ਪੁਰਾਣੀ ਪੈਨਸ਼ਨ ਬਹਾਲੀ ਸੰਘਰਸ਼ ਕਮੇਟੀ ਜਿਹੜੀ ਹੈ ਪੰਜਾਬ ਦੇ ਮੁਲਾਜ਼ਮਾਂ ਦੀ ਅਗਵਾਈ ਕਰਦੀ ਹੈ, ਉਹਨਾਂ ਨੇ ਫੈਸਲਾ ਕੀਤਾ ਵੀ ਇੱਕ ਮਈ ਨੂੰ ਜਿਹੜਾ ਹੈ ਵੱਡੇ ਪੱਧਰ ਤੇ ਪੰਜਾਬ ਦੇ ਮੁਲਾਜ਼ਮ ਦਿੱਲੀ ਜਾ ਕੇ ਤੇ ਉੱਥੇ ਓਪੀਐਸ ਦੇ ਹੱਕ ਦੇ ਵਿੱਚ, ਯੂਪੀਐਸ ਦੇ ਵਿਰੁੱਧ ਦੇ ਵਿੱਚ ਆਵਾਜ਼ ਨੂੰ ਬੁਲੰਦ ਕਰਨਗੇ। ਸੰਘਰਸ਼ ਕਮੇਟੀ ਦੇ ਕਨਵੀਨਰ ਜਸਵੀਰ ਸਿੰਘ ਤਲਵਾੜਾ ਨੇ ਵੱਡੇ ਪੱਧਰ ਤੇ ਲਾਮਬੰਦੀ ਕੀਤੀ ਜਾ ਰਹੀ ਹੈ। ਔਰ ਦੋਸਤੋ, ਇੱਕ ਮਈ ਨੂੰ ਜਿਹੜਾ ਹੈ ਪੰਜਾਬ ਦੀ ਵੱਡੀ ਗਿਣਤੀ ਦੇ ਵਿੱਚ ਮੁਲਾਜ਼ਮ ਦਿੱਲੀ ਦੇ ਵੱਲ ਕੂਚ ਕਰਨਗੇ ਔਰ ਓਪੀਐਸ ਦੀ ਮੰਗ ਜਿਹੜੀ ਹੈ ਉਹਨੂੰ ਬੁਲੰਦ ਕੀਤਾ ਜਾਊਗਾ। ਇਸੇ ਮੌਕੇ ਤੇ ਲੀਡਰਸ਼ਿਪ ਨੇ ਇਹ ਜਿਹੜੀ ਗੱਲ ਕਹੀ ਹੈ ਵੀ ਬਹੁਤ ਹੀ ਵੱਡਾ ਦੋਸ਼ ਲਗਾਇਆ ਵੀ ਕੇਂਦਰ ਸਰਕਾਰ ਯੂਪੀਐਸ ਨੂੰ ਮੁਲਾਜ਼ਮਾਂ ਦੇ ਜਿਹੜੇ ਖੂਨ ਪਸੀਨੇ ਦੀ ਕਮਾਈ ਨੂੰ ਹੜੱਪਣ ਦੇ ਲਈ ਵਰਤ ਰਹੀ ਹੈ, ਭਾਵ ਵੀ ਯੂਪੀਐਸ ਨਾਲ ਪੰਜਾਬ ਜਿਹੜੀ ਹੈ ਪੰਜਾਬ ਦੇ ਸਮੇਤ ਜਿਹੜੇ ਸਮੂਹ ਸੂਬਿਆਂ ਦੇ ਕੇਂਦਰ ਸਰਕਾਰ ਦੇ ਮੁਲਾਜ਼ਮਾਂ ਨਾਲ ਵੱਡਾ ਨੁਕਸਾਨ ਕਰਨ ਦੇ ਰਾਹ ਤੇ ਪਈ ਹੈ ਸਰਕਾਰ। ਔਰ ਇਹ ਗੱਲ ਵੀ ਕਹੀ ਗਈ ਹੈ ਵੀ ਯੂਪੀਐਸ ਦੇ ਜਿੱਥੇ ਮੁਲਾਜ਼ਮਾਂ ਨੂੰ ਸਮਾਜਿਕ ਸੁਰੱਖਿਆ ਨਹੀਂ ਦਿੰਦੀ, ਉੱਥੇ ਇਸ ਸਕੀਮ ਦੇ ਰਾਹੀਂ ਮੁਲਾਜ਼ਮਾਂ ਦੀ ਜਿਹੜੀ ਜਮ੍ਹਾਂ ਰਾਸ਼ੀ ਅਤੇ ਵਿਆਜ ਦੇ ਆਧਾਰ ਤੇ ਪੈਨਸ਼ਨ ਦੇਣ ਦੀ ਤਿਆਰੀ ਕੀਤੀ ਜਾ ਰਹੀ ਹੈ, ਜਦੋਂ ਉਹਨਾਂ ਨੂੰ ਮਜਬੂਰ ਨਹੀਂ ਰਹੇਗੀ। ਔਰ ਇੱਕ ਇਹ ਵੀ ਜਿਹੜੀ ਹੈ ਲੀਡਰਸ਼ਿਪ ਨੇ ਸਵਾਲ ਖੜਾ ਕੀਤਾ ਵੀ ਜੇ ਸਰਕਾਰ, ਕੇਂਦਰ ਸਰਕਾਰ ਕਹਿੰਦੀ ਹੈ ਵੀ ਯੂਪੀਐਸ ਦੀ ਸਕੀਮ ਬਹੁਤ ਹੀ ਵਧੀਆ ਜਿਹੜੀ ਪੈਨਸ਼ਨ ਸਕੀਮ ਹੈ, ਤੇ ਫਿਰ ਸਰਕਾਰ ਜਿਹੜੀ ਹੈ ਯੂਪੀਐਸ ਦੀ ਸਕੀਮ ਨੂੰ ਜਿਹੜਾ ਸੰਸਦ ਮੈਂਬਰਾਂ ਦੇ ਐਮਐਲਏ ਤੱਕ ਕਿਉਂ ਨਹੀਂ ਲਾਗੂ ਕਰਦੀ, ਉਹਨਾਂ ਤੇ ਪਹਿਲੇ ਲਾਗੂ ਕਰੇ, ਫਿਰ ਅਸੀਂ ਅਗਲੀ ਗੱਲ ਕਰਾਂਗੇ। ਸੋ ਇਸੇ ਤਰ੍ਹਾਂ ਜਿਹੜੇ ਮੁਲਾਜ਼ਮ ਨੇ ਐਨਪੀਐਸ ਦੀ ਜਿਹੜੇ ਸਕੀਮ ਦੇ ਅਧੀਨ ਕੰਮ ਕਰਦੇ ਨੇ, ਉਹਨਾਂ ਦੇ ਵੱਲ ਇਹ ਗੱਲ ਕਹੀ ਗਈ ਹੈ ਵੀ ਖਾਸ ਕਰਕੇ ਪੰਜਾਬ ਸਰਕਾਰ ਨੇ ਉਹਨਾਂ ਨਾਲ ਵਾਅਦਾ ਕੀਤਾ ਸੀ ਚੋਣਾਂ ਤੋਂ ਪਹਿਲਾਂ ਵੀ ਜੇਕਰ ਸਰਕਾਰ ਸਾਡੀ ਬਣਦੀ ਹੈ ਤਾਂ ਪੁਰਾਣੀ ਪੈਨਸ਼ਨ ਬਹਾਲ ਕਰਾਂ ਕਰ ਦੇਵਾਂਗੇ। ਔਰ ਅਠਾਰਾਂ ਦਸੰਬਰ ਦੋ ਹਜ਼ਾਰ ਬਾਈ ਨੂੰ ਪੰਜਾਬ ਸਰਕਾਰ ਨੇ ਇਹਦੇ ਸਬੰਧ ਦੇ ਵਿੱਚ ਇੱਕ ਨੋਟੀਫਿਕੇਸ਼ਨ ਵੀ ਜਾਰੀ ਕਰ ਦਿੱਤਾ ਸੀ, ਜਦੋਂ ਇਹ ਜਿੱਥੇ ਪੰਜਾਬ ਦੇ ਸਮੇਤ ਸਮੁੱਚੇ ਦੇਸ਼ ਦੇ ਜਿਹੜੇ ਮੁਲਾਜ਼ਮ ਜਿਹੜੇ ਐਨਪੀਐਸ ਅਧੀਨ ਕੰਮ ਕਰਦੇ ਨੇ, ਉਹ ਯੂਪੀਐਸ ਦੇ ਵਿਰੁੱਧ ਉਹਨਾਂ ਨੇ ਮੋਰਚਾ ਖੋਲ੍ਹਿਆ, ਉੱਥੇ ਹੀ ਪੰਜਾਬ ਦੇ ਵਿੱਚ ਵੀ ਜਿਹੜੀ ਹੈ ਯੂਪੀਐਸ ਦੀ ਸਕੀਮ ਕੇਂਦਰ ਸਰਕਾਰ ਨੇ ਨਵੀਂ ਲਿਆਂਦੀ ਹੈ।
ਉਹ ਕਿਸੇ ਨਾ ਕਿਸੇ ਰੂਪ ਦੇ ਵਿੱਚ ਪੰਜਾਬ ਦੇ ਹਜ਼ਾਰਾਂ ਮੁਲਾਜ਼ਮ ਜਿਹੜੇ ਕਿ ਪਰੇਸ਼ਾਨ ਕਰ ਰਹੀ ਹੈ, ਕਿਉਂਕਿ ਪੰਜਾਬ ਸਕੱਤਰ ਦੇ ਸੂਰਤ ਜਿਹੜੀ ਇਹ ਕਹਿੰਦੇ ਆ ਜਿਹੜੇ ਕਿ ਪੰਜਾਬ ਸਰਕਾਰ ਵੀ ਜਿਹੜੀ ਯੂਨੀਫਾਈਡ ਪੈਨਸ਼ਨ ਸਕੀਮ ਉੱਪਰ ਗੌਰ ਕਰ ਰਹੀ ਹੈ। ਜਿਹੜੇ ਉੱਚ ਅਧਿਕਾਰੀ ਨੇ, ਖਾਸ ਕਰਕੇ ਵਿੱਤ ਵਿਭਾਗ ਦੇ, ਉਹਦੀਆਂ ਗਿਣਤੀ ਮਿਣਤੀਆਂ ਕਰ ਰਹੇ ਨੇ ਔਰ ਕਿਧਰੇ ਨਾ ਕਿਧਰੇ ਇਦਾਂ ਦੇ ਸੰਕੇਤ ਮਿਲ ਰਹੇ ਆ ਵੀ ਪੰਜਾਬ ਸਰਕਾਰ ਵੀ ਓਪੀਐਸ ਦੀ ਥਾਂ ਤੇ ਯੂਪੀਐਸ ਸਕੀਮ ਲਾਗੂ ਕਰਨ ਉੱਪਰ ਵਿਚਾਰ ਕਰ ਰਹੀ ਹੈ। ਸੋ ਪੰਜਾਬ ਦੇ ਮੁਲਾਜ਼ਮ ਜਿੱਥੇ ਇੱਕ ਪਾਸੇ ਨੈਸ਼ਨਲ ਪੱਧਰ ਤੇ you UPS ਦੇ ਵਿਰੁੱਧ ਸੰਘਰਸ਼ ਜਾਂ ਸ਼ਮੂਲੀਅਤ ਕਰ ਰਹੇ ਨੇ, ਉੱਥੇ ਪੰਜਾਬ ਸਰਕਾਰ ਨਾਲ ਵੀ ਜਿੱਥੇ ਗੱਲਬਾਤ ਕੀਤੀ ਜਾ ਰਹੀ ਹੈ, ਉੱਥੇ ਸੰਘਰਸ਼ ਦੀ ਲੜਾਈ ਵੀ ਲੜ ਕੇ ਪੰਜਾਬ ਦੇ ਮੁਲਾਜ਼ਮ ਓਪੀਐਸ ਹਾਸਲ ਕਰਨ ਦੇ ਲਈ ਜਦੋਜਹਿਦ ਦੇ ਵਿੱਚ ਪਏ ਹੋਏ ਨੇ। ਸੋ ਦੋਸਤੋ, ਇਹ ਸੀ ਬਹੁਤ ਹੀ ਖਾਸ ਅਪਡੇਟ। ਬਣੇ ਰਹਿਣਾ ਚੈਨਲ ਦੇ ਨਾਲ, ਚੈਨਲ ਜਰੂਰ ਸਬਸਕ੍ਰਾਈਬ ਕਰਨਾ। ਧੰਨਵਾਦ ਜੀ।